ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਜ਼ਿਲ੍ਹੇ ਲੁਧਿਆਣੇ ਦਾ ਮਾਣਮੱਤਾ ਨਗਰ ਆ ਪਿੰਡ ਬੱਸੀਆਂ। ਬੱਸੀਆਂ ਪਿੰਡ ਨੂੰ ਜ਼ਿਲ੍ਹਾ ਲੁਧਿਆਣਾ ਪੈਂਦਾ ਵਾ ਮਿੱਤਰੋ, ਤਹਿਸੀਲ ਰਾਏਕੋਟ ਪੈਂਦੀ ਆ। ਤੇ ਇਹ ਪਿੰਡ ਦੇ ਵਿੱਚ, ਬੱਸੀਆਂ ਪਿੰਡ ਦੇ ਵਿੱਚ ਆ ਕੇ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਨਜ਼ਦੀਕੀ ਬਾਈ ਦਾ ਰਹਿਣ ਵਸੇਰਾ ਵਾ। ਕਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰ ਲੈਂਦੇ ਆ। ਤਿੰਨ ਜਾਨਵਰ ਆ ਬਾਈ ਦੇ ਕੋਲੇ ਮਿੱਤਰੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਥਾਂ ਥੋੜੇ ਕਰਨੇ, ਇੱਕ ਇੱਕ ਕੱਢ ਕੇ ਆਪਾਂ ਬਾਹਰ ਤੁਹਾਨੂੰ ਦਿਖਾਈ ਚੱਲਾਂਗੇ। ਆਜੋ ਮਿਲਦੇ ਆ ਵੀਰ ਨੂੰ, ਸਾਰੀ ਜਾਣਕਾਰੀ ਲੈ ਲੈਂਦੇ ਆਪਾਂ ਬਰੋ ਤੋਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰੇ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਵੱਡੇ ਬਾਈ ਠੀਕ ਹੈ? ਆਪਣਾ ਗੁਰਦੁਆਰਾ ਸਿੰਘ ਸਭਾ ਦੇ ਕੋਲੇ ਰਹਿਣ ਵਸੇਰਾ ਗਿਆ ਨਾ ਬਾਈ, ਤੇ ਪਿੰਡ ਆ ਗਿਆ ਬੱਸੀਆਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਜੀ ਜੀ ਬਾਈ ਜੀ। ਤਹਿਸੀਲ ਹੈ ਪੱਤੀ ਚੀਮਾ ਜੀ।
ਪੱਤੀ ਕਿਹੜੀ ਆ ਗਈ ਸੀ ਵੀਰੇ? ਪੱਤੀ ਚੀਮਾ। ਅੱਛਾ ਵੱਡੇ ਵੀ, ਨਾਮ ਕੀ ਆ ਗਿਆ ਆਪਣਾ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ।
ਹਾਂਜੀ
ਹਰਪ੍ਰੀਤ ਵੀਰੇ, ਆਪਾਂ ਅੱਜ ਤਿੰਨ ਜਾਨਵਰ ਵੇਚਣੇ ਆ ਹਨਾ।
ਜੀ ਜੀ।
ਪਹਿਲੇ ਨੰਬਰ ਤੇ ਇਹ ਜਿਹੜੀ ਮੈਂਹ ਆ, ਇਹ ਕਿਹੜੇ ਸੀਮਨ ਦੀ ਦੱਸਿਆ ਸੀਗਾ?
ਇਹ ਵੀਰੇ ਆ ਰੋਡੇ ਵਾਲੇ ਬਾਦਸ਼ਾਹ ਦੀ।
ਰੋਡਿਆਂ ਵਾਲੇ ਬਾਦਸ਼ਾਹ ਦੇ, ਠੀਕ ਆ। ਤੇ ਗੱਬਣ ਵੀਰੇ?
ਗੱਬਣ ਐਲ ਡੀ ਐਫ ਦੇ ਅਰਜਨ ਤੋਂ।
ਐਲ ਡੀ ਐਫ ਦੇ ਅਰਜਨ ਤੋਂ ਇਹ ਗੱਬਣ ਆ।
ਹਾਂਜੀ।
ਤੇ ਵੀਰੇ ਕਿੰਨੇ ਦਿਨ ਪਏ ਆ ਇਹਦੇ ਬਾਈ?
ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਆ ਜੀ।
ਵੀਹ ਤਰੀਕ ਨੂੰ ਦਿਨ ਪੂਰੇ ਆ,
ਉੱਤੇ ਲੈ ਜੇ, ਪੰਜ ਲੈ ਜੇ, ਸੱਤ ਲੈ ਜੇ, ਉਹ ਲੈਂਦੀ ਹੈ, ਬਹੁਤ ਬਣਦੀ ਹੈ ਵੀਰੇ।
ਠੀਕ ਹੈ। ਥੱਲੋਂ ਤਾਂ ਫਿਰ ਚੰਗੀ ਭਰ ਜਾਂਦੀ ਹੋਣੀ।
ਬਾਕੀ ਸੂਣ ਤੋਂ ਬਾਅਦ ਜ਼ਿਆਦਾ ਬਣਦੀ ਹੈ।
ਠੀਕ ਆ ਵੱਡੇ ਬਾਈ, ਦੁੱਧ ਕਿੰਨਾ ਚੋ ਲਿਆ ਸੀ ਆਪਾਂ?
ਹਾਂਜੀ। ਦੁੱਧ ਪੰਦਰਾਂ ਕਿਲੋ ਚ ਹੋਇਆ ਜੀ।
ਦੁੱਧ ਪੰਦਰਾਂ ਕਿਲੋ ਚੋਇਆ ਹੋਇਆ।
ਹਾਂਜੀ ਹਾਂਜੀ।
ਸੀਲ ਰਹੀ ਚੋਣ ਚਾਨ ਵਾਲੀ?
ਬਹੁਤ ਜ਼ਿਆਦਾ ਵੀਰੇ, ਐਂਡ ਤੱਕ ਦੁੱਧ ਦਿੰਦੀ ਹੈ ਖੜ ਕੇ ਟੱਕ ਕੇ ਪੂਰੇ।
ਠੀਕ ਹੈ। ਆਪਣੇ ਘਰੇ ਰੱਖਣ ਵਾਲੇ ਭਾਈ ਨੂੰ ਦੇ ਦਈਏ ਕਿਸੇ ਨੂੰ ਜਾਂ?
ਬਿਲਕੁਲ ਜੀ, ਜ਼ਰੂਰ ਦੋ। ਆਪਣੀ ਘਰ ਦੀ ਪਾਲੀ ਵੀ ਹੈ ਜੀ, ਕੱਟੀ ਤਿਆਰ ਕੀਤੀ।
ਠੀਕ ਹੈ, ਘਰੇ ਕੱਟੀ ਤਿਆਰ ਕੀਤੀ। ਕੀ ਬਾਤ ਆ ਵੀਰੇ।
ਹਾਂਜੀ ਹਾਂਜੀ।
ਅੱਛਾ, ਕੀ ਰੇਟ ਰੱਖਾਂਗੇ ਵੱਡੇ ਬਾਈ ਇਹਦਾ?
ਰੇਟ ਵੀਰੇ ਇੱਕ ਪੰਤਾਲੀ ਕਰਦੇ ਆ,
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ। ਮਾਨਤਾਨ ਵਿੱਚੋਂ ਥੋੜਾ ਬਹੁਤਾ ਕਰ ਦਿਆਂਗੇ।
ਜਿਵੇਂ ਤੁਸੀਂ ਕਹੋਗੇ ਤਾਂ ਕਰਨਾ ਹੀ ਪਊਗਾ ਵੀਰੇ।
ਠੀਕ, ਧੰਨਵਾਦ ਬਾਈ।
ਹਾਂ।
ਲੈ ਵੀ ਮਿੱਤਰੋ, ਸੂਣ ਵਾਲੀ ਆ, ਹਜੇ ਵੀਹ ਤਰੀਕ ਨੂੰ ਦੇ ਦਿਨ ਪੂਰੇ ਹੁੰਦੇ ਆ ਕਰਮ ਵਾਲੀ ਦੇ, ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਇਹਨੇ ਖਲਾਰਾ ਜਿਹੜਾ ਕਰਮ ਵਾਲੀ ਨੇ ਕਿੱਥੇ ਖਿਲਾਰਨਾ, ਕਿਉਂਕਿ ਬਲਟੇਲਾਂ ਬਹੁਤ ਚੰਗੀਆਂ ਪਈਆਂ। ਚੰਗੀ ਮੈਂਹ ਥੱਲੋਂ ਨਿਖਰਦੀ ਆ, ਚੰਗੀ ਤਿਆਰੀ ਫੜਦੀ, ਚਾਰੇ ਪੈਰਾਂ ਤੇ ਨਿਸ਼ਾਨ, ਜਿਵੇਂ ਤੇ ਬਾਦਸ਼ਾਹ ਦੇ ਕਰੈਕਟਰ ਸੀ ਉਸੇ ਤਰ੍ਹਾਂ ਦਾ ਹੀ ਢਾਂਚਾ ਇਹਦਾ ਕਰਮ ਵਾਲੀ ਦਾ ਮਿੱਤਰੋ, ਕਿਉਂਕਿ ਸਰੀਰਕ ਬਣਤਰ ਪਸ਼ੂ ਦੀ ਦੱਸ ਦਿੰਦੀ ਹੁੰਦੀ ਹੈ ਕਿਹੜੇ ਟੀਪ ਢਾਂਚੇ ਤੇ ਜਾਂਦਾ ਇਹ। ਦੁੱਧ ਪੰਦਰਾਂ ਕਿਲੋ ਵੀਰੇ ਨੇ ਚੋਇਆ ਹੋਇਆ, ਰੇਟ ਇੱਕ ਪੰਤਾਲੀ ਆ। ਇਹ ਇੱਕ ਨੰਬਰ ਤੇ ਮੈਂਹ ਸੀ। ਆਜੋ ਹੁਣ ਤੁਹਾਨੂੰ ਦੋ ਨੰਬਰ ਮੈਂਹ ਦਿਖਾਉਣੇ ਆਪਾਂ। ਲੈ ਵੀ ਮਿੱਤਰੋ, ਇੱਕ ਆ ਟੇਢੇ ਕੱਟ ਦੇ ਵਿੱਚ ਨੀਲੀ ਰਾਵੀ ਦੀ ਝੋਟੀ, ਬੜੀ ਖੂਬਸੂਰਤ ਤੇ ਬੜੀ ਪਿਆਰੀ ਜੀ ਝੋਟੀ ਆ, ਪਹਿਲਣ ਸੂੰਦੀ ਆ। ਤੇ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਮੈਂਹ ਦਿਖਾ ਕੇ ਹਟੇ ਆ ਬਾਦਸ਼ਾਹ ਦੀ, ਉਹਦੀ ਇਹ ਆਪ ਧੀ ਆ ਮਿੱਤਰੋ, ਤੇ ਆਪ ਆਪ ਹੈਗੀ ਆ ਇਹ ਅਲਬਖਸ਼ ਦੀ, ਅੱਗੇ ਗੱਬਣ ਹੈਗੀ ਆ ਇਹ ਟੈਂਕ ਤੋਂ। ਇਹਦੇ ਬਾਰੇ ਵੀ ਜਾਣ ਲੈਣੇ ਵੀਰੇ, ਇਹਦੇ ਕਿੰਨੇ ਦਿਨ ਬਾਕੀ ਆ ਬਈ ਇਹ?
ਇਹਦੇ ਬਾਈ ਨੂੰ ਪੂਰੇ ਜੀ, ਦੋ ਦਿਨ ਦਾ ਫਰਕ ਹੈ ਜੀ।
ਇਹਦੇ ਵੀ ਬਾਈ ਨੂੰ ਤੋਂ। ਠੀਕ ਆ ਵੱਡੇ ਬਈ, ਇਹ ਫਿਰ ਉਸੇ ਮਾਂ ਦੀ ਧੀ ਹੈ ਜਿਹੜੀ ਆਪਾਂ?
ਹਾਂਜੀ ਉਸੇ, ਹਾਂਜੀ ਹਾਂਜੀ।
ਠੀਕ ਆ ਵੀ ਮਾਂ ਦਾ ਇਹਦਾ ਦੁੱਧ ਪੰਦਰਾਂ ਕਿਲੋ ਆ ਗਿਆ, ਆਪਾਂ ਦੱਸ ਹੀ ਦਿੱਤਾ ਹਨਾ।
ਪੰਦਰਾਂ। ਹਾਂਜੀ ਹਾਂਜੀ ਹਾਂਜੀ।
ਤੇ ਟੇਢਾ ਕੱਟ ਆ ਹਨਾ, ਭਲੀ ਮਾਨਸ ਵੀ ਬਹੁਤ ਆ ਕੱਟੀ ਆ।
ਟੇਢਾ ਕੱਟ ਬਹੁਤ ਜ਼ਿਆਦਾ ਵੀਰੇ, ਦੋਂਦੀ ਆ ਹਜੇ, ਦੋ ਚੱਕਦੀ ਆ, ਚੱਕਦੀ ਆ, ਚੱਕਦੀ ਆ।
ਅੱਛਾ, ਦੋ ਦੇ ਦੰਦ ਵੀ ਚੱਕਦੀ ਆ ਹਜੇ, ਸੋਹਣੀ ਆ। ਨਹੀਂ ਥੱਲੋਂ ਵੀ ਬਹੁਤ ਚੰਗੀ ਆ। ਪੁੱਤ ਦੀ ਵੀਡੀਓ ਵੀ ਲਿਆ ਦੀ ਵਿੱਚ ਬਾਈ। ਆਈ ਮਾੜਾ ਮੂੰਹ ਮੂੰਹ ਫੜੀ ਜਾਂਦਾ ਜਿਵੇਂ ਫੜਦਾ ਹੀ ਝੋਟੀ ਦਾ ਅੱਗੇ। ਵੇਖੋ ਬਾਈ, ਇੰਨੀ ਸਿਆਣੀ, ਇਹਨੇ ਨਾਲ ਬਹੁਤ ਲਾਡ ਪਿਆਰਾ ਲਿਆ। ਆਹ ਵੇਖ ਲਓ ਵੀਰੇ, ਆਹ ਮੁਹੱਬਤ ਆ ਬਾਈ।
ਲੈ
ਕੱਟ ਕੁੱਟ ਵਾਕਿਆ ਦੀ ਵਿਖਾਈ ਰੂਹ ਨਾਲ ਕਹਿਣਾ ਕੱਟ ਬੜਾ ਪਿਆਰਾ ਈ। ਕੱਟ ਤਾਂ ਆਪਣੇ ਫਿਰੋਜ਼ਪੁਰ ਵਾਲੇ ਚੌਂਕ ਵਰਗਾ, ਸਹੀ ਪੁੱਛੇ ਤੂੰ।
ਆਹ ਵੇਖ ਵੀਰੇ। ਨਹੀਂ ਠੀਕ ਆ ਵੱਡੇ ਬਾਈ।
ਨਹੀਂ, ਮਗਰ ਪਿੱਛਾ ਵੀ ਹੁਣ
ਹਾਂ, ਆ ਪਿੱਛਾ ਵੀ ਦਿਖਾਈ ਦੀ, ਲੇਵਾ ਵੀ ਬਹੁਤ ਖੁੱਲਾ ਡੁੱਲਾ। ਹਜੇ ਤਾਂ ਬਾਈ ਤਰੀਕ ਨੂੰ ਦਿਨ ਪੂਰੇ ਆ ਯਾਰ, ਕੱਟੀ ਨੇ ਸੋਹਣੀ ਨਿਖਰ ਜਾਣਾ ਥੱਲੋਂ ਬਾਈ। ਦੁੱਧ ਬਾਹਲਾ ਨਹੀਂ ਬਾਈ, ਮੈਂ ਉਹਦਾ ਸੇਵਾ ਕਰਨ ਵਾਲਾ ਬੰਦਾ ਗਿਆਰਾਂ ਬਾਰਾਂ ਕਿਲੋ ਦੁੱਧ ਕੱਟੀ ਥੱਲੋਂ ਪਹਿਲੇ ਸੋ ਚੋਣ ਦਾ ਹੱਕਦਾਰ ਆ, ਦੇਣਾ ਵੀ ਆ, ਕਿਉਂਕਿ ਬਈ ਅਲਬਖਸ਼ ਦਾ ਤੇ ਤੁਹਾਨੂੰ ਪਤਾ ਹੀ ਹੈ ਐਤਕੀ ਮੇਲੇ ਤੇ ਅਲਬਖਸ਼ ਦੇ ਬੱਚੇ ਕਿੰਨੇ ਚੈਂਪੀਅਨ ਬਣੇ ਆ, ਤੁਸੀਂ ਸਾਰੇ ਹੀ ਜਾਣਦੇ ਆ ਬਾਈ। ਲੈ ਬਾਈ ਆ ਵੀਰੇ ਅਲਬਖਸ਼ ਦੀ ਧੀ ਆਪ ਆ, ਟੈਂਕ ਤੋਂ ਗੱਬਣਾ, ਦੋ ਦੇ ਦੰਦ ਚੱਕਦੀ ਆ। ਰੇਟ ਵੀਰੇ ਇਹਦਾ ਕੀ ਰੱਖਦੀ ਆ ਆਪਾਂ ਬਾਈ?
ਇੱਕ ਚਾਲੀ ਕਰ ਦਿੰਦੇ।
ਇੱਕ ਚਾਲੀ। ਇਹਦੇ ਵਿੱਚ ਮਾਨਤਨ ਕਰ ਦਾਂਗੇ ਨਾ ਜੇ ਕੋਈ ਮਾਵਾਂ ਧੀਆਂ ਹੀ ਖਰੀਦਣ ਵਾਲਾ ਹੋਇਆ ਫਿਰ ਤਾਂ ਦੋਵਾਂ ਦਾ ਕਰ ਦਾਂਗੇ ਖੁੱਲਾ ਮਾਨਤਨ, ਜਿਵੇਂ ਮਾਵਾਂ ਧੀਆਂ ਇਕੱਠੀਆਂ ਇੱਕੇ ਥਾਂ ਚਲੀਆਂ ਜਾਣ।
ਬਸ ਵੀਰੇ, ਮਾਣ ਵਾਲੀ ਗੱਲ ਹੀ। ਹਾਂਜੀ, ਪੰਜ ਹਜ਼ਾਰ ਰੁਪਇਆ ਮਾਣ ਤਾਣ ਹੋ ਜੂ ਵੀਰੇ।
ਠੀਕ ਆ ਵੱਡੇ ਬਈ। ਲੈ ਵੀ ਮਿੱਤਰੋ, ਜੇ ਕੋਈ ਜੋੜਾ ਹੀ ਖਰੀਦਦਾ ਨਾ ਦੋਵੇਂ ਮਾਵਾਂ ਧੀਆਂ ਤੇ ਬਈ ਵਾਰੇ ਨਿਆਰੇ ਕਰ ਜਾਣਗੀਆਂ ਤੁਹਾਡੇ ਨਾਲ ਬਾਅਦ ਆ, ਕਿਉਂਕਿ ਇਹੋ ਜਿਹੀ ਕੱਟੀ ਟੇਢੇ ਕੱਟ ਵਾਲੀ ਕਿੱਥੇ ਪੈਦਾ ਹੁੰਦੀ ਹੈ ਬਈ ਮਿੱਤਰੋ।
ਹੂੰ
ਕੱਟ ਆ ਜਿਹੜਾ ਤੁਹਾਨੂੰ ਬਹੁਤ ਪਿਆਰਾ ਨੀਲੀ ਰਾਵੀ ਦੇ ਵਿੱਚ, ਤੁਹਾਨੂੰ ਮੇਲੇ ਦੇ ਵਿੱਚ ਵੇਖਣ ਨੂੰ ਇਹ ਘੱਟ ਵੀ ਨਹੀਂ ਮਿਲਿਆ ਹੋਣਾ। ਤੇ ਆਹ ਵੇਖ ਲਓ ਵੀਰੇ, ਇਹਦਾ ਰੇਟ ਇੱਕ ਚਾਲੀ ਆ, ਮਾਂ ਦਾ ਰੇਟ ਇਹਦੀ ਦਾ ਇੱਕ ਪੰਤਾਲੀ ਆ, ਦੋਵਾਂ ਦਾ ਰੇਟ ਜੇ ਬਣਦਾ ਕੁੱਲ ਮਿਲਾ ਕੇ ਤੁਸੀਂ ਆਪ ਹਿਸਾਬ ਲਾ ਲੈਣਾ। ਇਹ ਦੋ ਨੰਬਰ ਤੇ ਹੀ, ਤਿੰਨ ਨੰਬਰ ਤੇ ਹੁਣ ਆਪਾਂ ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਆ ਮਿੱਤਰੋ। ਹੁਣ ਜਿਹੜੀ ਤਿੰਨ ਨੰਬਰ ਤੇ ਝੋਟੀ ਤੁਹਾਨੂੰ ਵਿਖਾਉਣੀ ਆ, ਇਹ ਵੀ ਟੇਢੇ ਕੱਟ ਦੇ ਵਿੱਚ ਆ, ਇਹ ਗੱਭਣ ਆ। ਵੀਰੇ ਤੋਂ ਪੁੱਛ ਲੈਂਦੇ ਆ। ਵੱਡੇ ਵੀਰੇ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹਨੂੰ ਛੇਵਾਂ ਮਹੀਨਾ ਲੱਗਿਆ।
ਹੁਣ ਛੇਵਾਂ ਮਹੀਨਾ ਚੱਲਦਾ ਪਿਆ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੱਡੇ ਵੀਰੇ, ਰੁੱਤ ਚੰਗੀ ਚ ਆ ਜੂਗੀ ਅੱਗੇ ਹਨਾ ਬਈ?
ਹਾਂ, ਬਹੁਤ ਵਧੀਆ ਰੁੱਤ ਚ ਆਉਂਦੀ ਹੈ।
ਹਾਂ, ਚੰਗੀ ਰੁੱਤ ਚ ਆ ਜਾਣਾ ਇਹਨੇ ਵੀਰੇ। ਥੱਲੋਂ ਸਾਫ ਸੁਥਰੀ ਆ ਹਨਾ ਵੀਰੇ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ।
ਹਾਂਜੀ ਹਾਂਜੀ। ਇਹਨੂੰ ਆਹ ਚੌਵੀ ਤਰੀਕ ਨੂੰ ਸੱਤਵਾਂ ਮਹੀਨਾ ਲੱਗ ਗਿਆ ਜੀ।
ਚੌਵੀ ਤਰੀਕ ਨੂੰ ਆਹ ਜਿਹੜੀ ਨੂੰ ਸੱਤਵਾਂ ਮਹੀਨਾ ਲੱਗ ਜੂਗਾ ਇਹਨੂੰ, ਫਿਰ ਤਾਂ ਬਾਈ ਬਸ ਕਰਮ ਵਾਲੀ ਤਿੰਨ ਕੁ ਮਹੀਨੇ ਸਾਂਭਣੀ ਪੈਣੀ ਆ ਯਾਰ ਹਨਾ।
ਹਾਂ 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 ਹਾਂ, ਹਾਂਜੀ ਹਾਂਜੀ। ਅੱਛਾ, ਹਾਂਜੀ ਹਾਂਜੀ।
ਆਰਡਰ ਉਡਰ ਦੀ ਕੁਆਲਿਟੀ ਚੰਗੀ ਖੋਲੀ, ਕੱਟ ਬਹੁਤ ਚੰਗਾ ਵੱਡੇ ਵੀਰੇ, ਇਹ ਵੀ ਟੇਢੇ ਕੱਟ ਦੇ ਵਿੱਚ। ਇਹਦਾ ਕੋਈ ਸੀਮਨ ਦਾ ਪਤਾ ਵੀਰੇ ਆਪਾਂ?
ਨਹੀਂ ਵੀਰ ਜੀ, ਇਹਦਾ ਸੀਮਨ ਦਾ ਨਹੀਂ ਨਹੀਂ ਲੱਗੇ ਤਾਂ ਮੈਨੂੰ ਪਤਾ ਜੀ।
ਠੀਕ ਹੈ, ਇਹਦੇ ਲੱਗੇ ਦਾ ਵੀ ਨਹੀਂ ਪਤਾ ਆਪਾਂ। ਠੀਕ ਆ ਵੱਡੇ ਬਾਈ, ਠੀਕ ਆ ਵੀਰੇ,
ਇਹ ਤਾਂ ਉਦੋਂ ਕ੍ਰੋਸ ਕਰਾਈ ਆ, ਪਤਾ ਨਹੀਂ ਲਾਈ ਆ, ਇਹਦਾ ਕੋਈ ਨਹੀਂ ਪਤਾ ਹੈ।
ਠੀਕ ਆ ਵੱਡੇ ਵੀਰੇ, ਇਹਦੇ ਬਾਰੇ ਆਪਾਂ ਨੂੰ ਨਹੀਂ ਕਨਫਰਮ ਵੀਰੇ। ਲੈ ਮਿੱਤਰੋ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ, ਧੁੰਨੀ ਤੇ ਵੀ, ਚਾਰੇ ਪੈਰਾਂ ਤੇ ਵੀ, ਕੱਟ ਟੇਢੇ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਝੋਟੀ ਆ ਬਾਈ।
ਹਾਂਜੀ,
ਥਾਣਾ ਜਿਹੜਾ ਦੇ ਦੀ ਇੱਕ ਮੂਹਰਲਾ ਜ਼ਰੂਰ ਦਿਖਾ ਦੀ, ਇੱਧਰਲਾ ਬਾਈ ਨਿੱਕਾ ਦਿਖਾਉਂਦੀ ਆ ਬਾਈ ਉਹ ਗੱਲ। ਹਾਂ ਆ ਵੀਰੇ, ਮੈਂ ਇਹਨੂੰ ਲੈ ਆਈ ਬਾਈ, ਤੋਰ ਲਈ ਵੀਰੇ, ਕਿਉਂਕਿ ਕੋਈ ਦੂਰੋਂ ਭਰਾ ਜੇ ਕੋਈ ਵੇਖਣ ਆ ਜੇ ਗੱਲ ਫਿਰ ਟਿਕਾਣੇ ਨਹੀਂ ਲੱਗਦੀ, ਨਜ਼ਦੀਕੀ ਕਰਕੇ ਦਿਖਾ ਦੀ ਕਰਾ ਦੀ ਇਹਦੇ ਥਾਣਾ ਪਹਾੜਾਂ ਦੇ ਵਿੱਚ ਆ, ਜਾਂ ਕਈ ਵਾਰੀ ਐ ਹੋ ਜਾਂਦਾ ਜੋਸ਼ ਪਹਿਲਾਂ ਲਿਆਉਣਾ ਸ਼ੁਰੂ ਕਰ, ਹਾਂ ਆਹ ਚੱਕਰ ਦਾ ਹੀ ਪੰਗਾ ਪੈ ਜਾਂਦਾ ਵੀਰੇ।
ਜੋਸ਼ ਪਹਿਲਾਂ ਲਿਆਉਂਦੀ ਕਰਕੇ ਆ ਵੀਰੇ। ਥਣਾਂ ਦੀ ਕੋਈ ਗਾਰੰਟੀ ਹੋਊਗੀ ਥਣਾਂ ਥੁਣਾਂ ਦੀ ਤਾਂ ਵੀਰੇ।
ਬਸ ਠੀਕ ਆ ਵੱਡੇ ਵੀਰੇ।
ਹਾਂ
ਹਾਂ ਵਿਖਾ ਦੀ ਮਾੜਾ ਜਿਹਾ ਦੀਪ ਕਲੀਅਰ। ਹਾਂ ਕਰਮਾਂ ਵਾਲੀ ਨੂੰ ਆਹ ਵੇਖ ਲਓ ਵੀਰੇ। ਠੀਕ ਆ ਬਾਈ, ਝੋਟੀ ਦੀ ਚਮੜੀ ਚੁਮੜੀ ਬਹੁਤ ਬਰੀਕ ਆ ਹਨਾ ਬਾਈ।
ਹਾਂ, ਚਮੜੀ ਬਹੁਤ ਜ਼ਿਆਦਾ।
ਹੂੰ, ਇਹਦਾ ਰੇਟ ਵੀਰੇ ਹੁਣ ਕੀ ਰੱਖਿਆ ਵੱਡੇ ਬਾਈ?
ਇਹਦਾ ਰੇਟ ਵੀਰੇ ਇੱਕ ਦਸ ਕਰ ਦਿਓ।
ਇਹ ਇੱਕ ਦਸ ਦੀ ਵਿੱਚ ਮਨ ਤਾਂ ਥੋੜਾ ਬਹੁਤਾ ਹੈ
ਹਾਂ ਵੀਰੇ, ਆਏਗਾ ਇਹਦਾ ਤਾਂ ਕਰਨਾ ਹੀ ਪਊ।
ਕਰਨਾ ਹੀ ਪੈਣਾ ਵੱਡੇ ਬਾਈ, ਸਹੀ ਗੱਲ ਆ।
ਹਾਂਜੀ।
ਹੁਣ ਇਹ ਮਿੱਤਰੋ ਟੇਢੇ ਕੱਟ ਦੇ ਵਿੱਚ ਛੇ ਮਹੀਨਿਆਂ ਦੀ ਗੱਭਣ ਆ, ਚੌਵੀ ਤਰੀਕ ਨੂੰ ਸੱਤਵਾਂ ਮਹੀਨਾ ਇਹਨੂੰ ਆ ਜਿਹੜੀ ਨੂੰ ਲੱਗ ਜਾਣਾ। ਤੇ ਇਹ ਵੀ ਸਿਆਣੀ ਬਹੁਤ ਆ ਹਨਾ, ਜਾਲੀ ਜੋਲੀ ਬਹੁਤ ਆ।
ਹਾਂ, ਇਹ ਨਸਲ ਹੀ ਸਿਆਣੀ ਆ।
ਆਹ ਮੁੰਡੇ ਦੀ ਫੇਵਰੇਟ ਝੋਟੀ ਆ ਬਈ ਆ ਜਿਹੜੇ ਦੀ ਸਾਡੇ ਦੀ, ਠੀਕ ਹੈ ਨਾ ਬਾਈ ਹਨਾ? ਹਾਂ ਇਹ ਫੇਵਰੇਟ ਝੋਟੀ। ਨਾਂ ਕੀ ਆ ਪੁੱਤ ਤੇਰਾ?
ਕ- ਕਨਵਰ, ਕਨਵਰ ਗਰੇਵਾਲ। ਤੂੰ ਫਿਰ ਕਨਵਰ ਕਿਹੜਾ ਵੱਜ ਗਿਆ ਹੁਣ?
ਚੀਮਾ।
ਸੰਧੂ ਬਰਾੜ ਕੇ ਚੀਮਾ?
ਚੀਮਾ।
ਚੀਮਾ, ਇਹ ਕਨਵਰ ਚੀਮਾ ਮਿੱਤਰੋ। ਤੇ ਇਹ ਬਾਈ ਝੋਟੀ ਤਿੰਨ ਪਸ਼ੂ ਸੀ ਬਾਈ ਦੇ ਬਸੀਆਂ ਪਿੰਡ ਦੇ ਵਿੱਚ, ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ, ਤਹਿਸੀਲ ਰਾਏਕੋਟ ਪੈਂਦੀ ਆ ਇਸ ਪਿੰਡ ਨੂੰ। ਸਿੰਘ ਸਭਾ ਗੁਰਦੁਆਰੇ ਦੇ ਕੋਲੇ ਆ ਕੇ ਤੁਸੀਂ ਵੀਰੇ ਦਾ ਨੰਬਰ ਨੋਟ ਕਰ ਲਓ। ਵੀਰੇ, ਨੰਬਰ ਕਿੰਨਾ ਆ ਗਿਆ ਬਾਈ ਆਪਣਾ?
ਅਠਾਨਵੇਂ ਇੱਕ ਸੌ ਬਿਆਲੀ ਸਤਾਹਠ ਸੱਤ ਇਕਿਆਸੀ।
ਜੀ। ਇੱਕ ਵਾਰੀ ਹੋਰ ਆਉਂਦੀ ਹੈ।
ਅਠਾਨਵੇਂ ਇੱਕ ਬਿਆਲੀ ਸਤਾਹਠ ਸੱਤ ਇਕਿਆਸੀ।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ। ਮਿੱਤਰੋ, ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨਾ ਹੀ ਸੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।